ਗੱਡੀਆਂ ਪਹਜਾਉਣ ਵਾਲੇ ਹੁਣ ਸਾਵਧਾਨ ਹੋ ਜਾਵੋ ਤੇਜ਼ ਰਫ਼ਤਾਰ ਤੇ ਜੇਕਰ ਤੁਸੀਂ ਗੱਡੀਆਂ ਪਹਜਾਈਆਂ ਤਾਂ ਫਿਰ ਤੁਹਾਨੂੰ ਮੋਟਾ ਹਲਜ਼ਾਨਾ ਭਰਨਾ ਪੈ ਸਕਦਾ ਹੈ ਜੀਹਾਂ ਦੱਸਦੀ ਕਿ ਟ੍ਰੈਫਿਕ ਪੁਲਿਸ ਇੱਕ ਵਾਰ ਫਿਰ ਤੋਂ ਸਰਗਰਮ ਹੋ ਗਈ ਹੈ ਤੇ ਕੈਮਰਿਆਂ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਨਜ਼ਰ ਰੱਖੇ ਜਾਵੇਗੀ ਅਤੇ ਜਿਹੜਾ ਵੀ ਕੋਈ ਪਾਲਣਾ ਦੀ ਉਲੰਘਣਾ ਕਰੇਗਾ ਉਸਦਾ ਮੋਟਾ ਚਲਾਨ ਕੱਟਿਆ ਜਾਵੇਗਾ ਤਾਂ ਦੱਸਦੀ ਕਿ 2000 ਰੁਪਏ ਦਾ ਹਰਜਾਨਾ ਤੁਹਾਨੂੰ ਭੁਗਤਣਾ ਪਵੇਗਾ ਅੰਮ੍ਰਿਤਸਰ ਦੇ ਵਿੱਚ ਹੁਣ ਤੁਸੀਂ ਤੇਜ਼ ਰਫ਼ਤਾਰ ਦੇ ਨਾਲ ਗੱਡੀਆਂ ਪਹੁੰਚਾਉਣ ਵਾਲੇ ਸਾਵਧਾਨ ਹੋ ਜਾਵੋ ਇੱਕ ਵਾਰ ਫਿਰ ਤੋਂ ਟ੍ਰੈਫਿਕ ਪੁਲਿਸ ਦੀ ਜੋ ਕਿ ਨਜ਼ਰ ਹੈ ਜਾਦੇ ਚੱਪੇ-ਚੱਪੇ ਤੇ ਕੋਨੇ-ਕੋਨੇ ਤੇ ਰਹੇਗੀ ਕਿਉਂਕਿ ਰੋਜ਼ਾਨਾ ਹੀ ਸੜਕਾਂ ਹਾਫੇ ਵਾਪਰੇ ਨੇ ਜਿਸ ਦੇ ਚਲਦਿਆਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪੰਜਾਬ ਪੁਲਿਸ ਦੀ ਟ੍ਰੈਫਿਕ ਨੂੰ ਇਹ ਆਦੇਸ਼ ਜਾਰੀ ਕੀਤੇ ਨੇ ਕਿ ਟ੍ਰੈਫਿਕ ਨੂੰ ਪੂਰੀ ਤਰ੍ਹਾਂ ਦਿਆਂ ਕੰਟਰੋਲ ਦੇ ਵਿੱਚ ਰੱਖਣ ਜੋ ਵੀ ਰਫ ਤੇਜ਼ ਰਫਤਾਰ ਨਾਲ ਗੱਡੀ ਚਲਾਉਂਦੇ ਨੇ ਉਹਨਾਂ ਦਾ ਚਲਾਨ ਕੱਟਿਆ ਜਾਵੇਗਾ ਹਾਂਜੀ ਸਰ ਕਿੱਥੇ ਨਾਕਾ ਲੱਗਾ ਤੇ ਕਿਸ ਪਰਸਨ ਦੇ ਜਿਹੜੇ ਨਾਕੇ ਲਗਾਏ ਗਏ ਨੇ ਨਾਕਾ ਜਿਹੜਾ ਇਹ ਵੇਲੇ ਐਲੀਵੇਟਡ ਰੋਡ ਦੇ ਉੱਤੇ ਲਾਇਆ ਹੋਇਆ ਤੇ ਜਿਹੜੀਆਂ ਗੱਡੀਆਂ ਭੰਡਾਰੀ ਪੋਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ ਉਹ ਅਸੀਂ ਦੇਖ ਰਹੇ ਆ ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਏ ਦੇ ਵਿੱਚ ਗੱਡੀ ਆਉਂਦੀ ਹੈ ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਣੇ ਦੇ ਹਾਦਸਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਗੱਡੀਆਂ ਜਿਹੜੀਆਂ ਇਹ ਓਵਰ ਸਪੀਡ ਜਿੱਦਾਂ 40 50 ਤੋਂ ਵੱਧ ਜਿਹੜੀ ਸਪੀਡ ਹੈ ਉਹਦੇ ਤੇ ਨਾ ਚਲਾਈਆਂ ਜਾਣ ਕਿਉਂਕਿ ਜਿਹੜਾ ਮਤਲਬ ਕੋਈ ਵੀ ਅਣਸਖਾਵੀ ਘਟਨਾ ਜਾਂ ਘਟਣਾ ਜਿਹੜੀ ਆ ਉਹ ਨਾ ਹੋਵੇ ਏਰੀਏ ਵਿੱਚ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਇਹ ਗੁਰੂ ਘਰ ਆਉਂਦੇ ਆ ਸ੍ਰੀ ਦਰਬਾਰ ਸਾਹਿਬ ਹੋਰ ਵੀ ਮਤਲਬ ਦਰਗਾਣਾ ਮੰਦਰ ਜਿਹੜੇ ਲੋਕ ਮਤਲਬ ਆ ਰਹੇ ਆ ਸ਼ਰਧਾ ਨਾਲ ਮੱਥਾ ਟੇਕਣ ਤੇ ਉਹ ਆਪਣੀ ਸਪੀਡ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਰਕੇ ਰੱਖੋ ਲੱਗਦਾ ਕਿ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਵੇਗੀ ਜੀ ਸਪੀਡਿੰਗ ਲੈ ਕੇ ਬਿਲਕੁਲ ਜੀ ਇਸੇ ਕਰਕੇ ਲਾਇਆ ਕਿ ਲੋਕ ਜਿਹੜਾ ਇਹ ਤੋਂ ਨਾਕਾ ਵੇਖ ਕੇ ਤੇ ਮਤਲਬ ਆਪਣੀ ਸਪੀਡ ਨੂੰ ਕੰਟਰੋਲ ਕਰਕੇ ਚਲਾਉਣਗੇ ਤੇ ਜਿਹੜੀ ਆ ਕੋਈ ਵੀ ਦੁਰਘਟਨਾ ਜਿਹੜੀ ਆ ਇਹ ਕਰਕੇ ਨਹੀਂ ਹੋਏਗੀ ਕਿਉਂਕਿ ਜਦੋਂ ਓਵਰ ਸਪੀਡ ਗੱਡੀ ਹੁੰਦੀ ਕੋਈ ਨਾ ਕੋਈ ਜਿਹੜਾ ਇਹ ਦੁਰਘਟਨਾ ਹੋ ਹੀ ਜਾਂਦੀ ਸਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਹੋਇਆ ਕਿ ਜਿਹੜਾ ਉੱਤੇ લાયા ਜਾਵੇ ਇਸ ਕਰਕੇ ਲੋਕਾਂ ਨੂੰ ਜਿਹੜਾ ਇਹਦੇ ਨਾਲ ਨਾਲ ਅਵੇਅਰਨੈਸ ਵੀ ਹੋਏਗੀ ਕਿੰਨੀ ਸਪੀਡ ਹੋਣੀ ਚਾਹੀਦੀ ਹੈ ਜੀ ਸਪੀਡ ਇਹਦੇ ਵਿੱਚ 40 ਤੋਂ 50 ਹੋਏਗੀ ਜੀ ਇਸ ਤੋਂ ਵੱਧ ਨਹੀਂ ਜਿਹੜੀ ਇਸ ਤੋਂ ਵੱਧ ਹੋਏਗੀ ਉਸ ਦਾ ਜਲਾਣ ਹੋਊਗਾ ਤੇ ਮੈਂ ਬਹੁਤ ਮਤਲਬ ਆਡਲੀ ਰਿਕੁਐਸਟ ਕਰਦਾ ਕਿ ਇਹ ਏਰੀਏ ਦੇ ਵਿੱਚ ਜਦੋਂ ਸ਼ਹਿਰ ਦੇ ਵਿੱਚ ਇੰਟਰ ਕਰਦੇ ਆ ਲੋਕ ਜਾਂ ਸ਼ਰਧਾਲੂ ਕੋਈ ਵੀ ਤੇ ਜਿਹੜੀ ਆ ਸਪੀਡ ਨੂੰ ਜਿਹੜਾ ਬਿਲਕੁਲ 40 50 ਤੋਂ ਵੱਧ ਨਾ ਚਲਾਇਆ ਜਾਵੇ